ਪਪਾਤ ਪ੍ਰਿਥਵੀ ਅੰਹਠੀ ਮਮੋਹ ਆਸਰ ਆਸ਼ਰਮੰ
ਆਸ਼ਰਮੰ ਗਤੰ ਮਮੋਹ ਆਸ਼ਰਮੰ ਗਤੰ।
ਮਮੋਹ ਆਸ਼ਰਮੰ ਗਤੰ। ਭਭੱਜ ਭੀਤਣੋ ਭਟੰ ਤਤਜ ਭਰਥਣੋ ਭੁਅੰ। ਗ੍ਰੰਥ ਲੁਥਤੰ ਉਠੰ ਰਰੋਦ ਰਾਘਵੰ ਤਟੰ। ਜੁਜੇ ਸੋ ਭਰਾਤ ਭਰਥਣੋ ਸੁਣੰਤ ਜਾਨਕੀ ਪਤੰ। ਪਪਾਤ ਭੂਮਣੋ ਤਲੰ ਅਪੀੜ ਪੀੜਤੰ ਦੁਖੰ। ਸਸੱਜ ਜੋਧਣੰ ਜੁਧੀ ਸੋ ਕ੍ਰੁੱਧ ਬੱਧਣੋ ਬਰੰ। ਤਤਜ ਜਗ ਮੰਡਲੰ ਅਦੰਡ ਦੰਡਣੋ ਨਰੰ। ਸੋ ਗੱਜ ਬੱਜ ਬਾਜਣੋ ਉਠੰਤ ਭੈ ਧਰੀ ਸੁਰੰ। ਸਨੱਦ ਬੱਧ ਖੈ ਦਲੰ ਕੈ ਠੀਕ ਹੈ।
ਹਾਂ ਕੈ ਸਨਦ ਬਦ ਕੈ ਦਲੰ ਸਬੱਧ ਜੋਧਣੋ ਬਰੰ।
ਸਨੱਦ ਬੱਧ ਕੈ ਦਲੰ ਸਬੱਧ ਜੋਧਣੋ ਬਰੰ। ਚਚਕ ਚਾਵੰਡੀ ਨਬੰ ਫਿਕੰਤ ਫਿੰਕਰੀ ਧਰੰ। ਭਖੰਤ ਮਾਸ ਹਾਰਣੰ ਬਮੰਤ ਜਵਾਲ ਦੁਰਗਯੰ। ਪੁੰਤ ਪਾਰਬਤੀ ਸਿਰੰ ਨਚੰਤ ਈਸਣੋ ਰਣੰ। ਭਕੰਤ ਭੂਤ ਪ੍ਰੇਤਣੋ ਬਕੰਤ ਬੀਰ ਬੈਤਲੰ। ਤਿਲਕਾ ਛੰਦ। ਜੁੱਟੇ ਵੀਰੰ ਛੁੱਟੇ ਤੀਰੰ ਫੁੱਟੇ ਅੰਗੰ ਟੁੱਟੇ ਤੰਗੰ। ਭੱਗੇ ਵੀਰੰ ਲੱਗੇ ਤੀਰੰ ਪਿੱਖੇ ਰਾਮੰ ਧਰਮੰ ਧਾਮੰ। ਜੁਜੇ ਜੋਧੰ ਮੱਚੇ ਕ੍ਰੋਧੰ ਬੰਦੋ ਬਾਲੰ ਵੀਰ ਉਤਾਲੰ। ਢੁੱਕੇ ਫੇਰੰ ਢੁੱਕੇ ਫੇਰ ਲਿੰਨੇ ਘੇਰ ਵੀਰੈ ਬਾਲ। ਜਿਉ ਦੁਇ ਕਾਲ ਤੱਜੀ ਕਾਣ ਮਾਰੇ ਬਾਣ ਡਿੱਗੇ ਵੀਰ ਭੱਗੇ ਧੀਰ। ਕੱਟੇ ਅੰਗ ਡਿੱਗੇ ਜੰਗ ਸੁਧੰ ਸੂਰ ਭਿੰਨੇ ਨੂਰ। ਲੱਖੈ ਨਾਹੇ ਭੱਜੇ ਭੱਗੇ ਜਾਹੇ ਤਜੇ ਰਾਮ ਧਰਮੰ ਧਾਮ। ਔਰੈ ਭੇਸ ਖੁੱਲੇ ਕੇਸ ਸ਼ਸਤਰੰ ਛੋਰ ਦੈ ਦੈ ਕੋਰ ਦੋਹਰਾ। ਦੁਹੂੰ ਦਿਸਨ ਜੋਧਾ ਹਰੈ ਪਰਿਓ ਜੁਧ ਦੁਇ ਜਾਮ। ਜੂਝ ਸਕਲ ਸੈਨਾ ਗਈ ਰਹਿ ਗਏ ਏਕਲ ਰਾਮ। ਤੇਹੂ ਭਰਾਤ ਬਿਨ ਭੈ ਹਨਿਓ ਅਰ ਸਭ ਦਲਹ ਸੰਘਾਰ। ਲਵ ਅਰ ਕੁਸ਼ ਜੂਝਨ ਨਮਿਤ ਲੀਨੇ ਰਾਮ ਹਕਾਰ। ਲੀਨੋ
ਲੀਨੋ ਪਾਠ ਲੀਨੋ ਰਾਮ ਹਕਾਰ।
ਇੱਥੇ ਲੀਨੋ ਇੱਥੇ ਲੀਨੇ
ਨੰਨੇ ਨੂੰ ਹੋੜਾ ਭਰ ਲਓ ਵੀ।
ਲੀਨੋ ਰਾਮ ਹਕਾਰ। ਸੈਨਾ ਸਕਲ ਜੁਝਾਏ ਕੈ ਕਤ ਬੈਠੇ ਛਪ ਜਾਏ। ਅਬ ਹਮ ਸੋ ਅਬ ਹਮ ਸੋ ਤੁਮਹੂ ਲਰੋ ਸੁਨ ਸੁਨ ਕੌਸਲ ਰਾਏ। ਨਿਰਖ ਬਾਲ ਨਿਜ ਰੂਪ ਪ੍ਰਭ ਕਹੇ ਬੈਨ ਮੁਸਕਾਏ। ਕਵਨ ਤਾਤ ਬਾਲਕ ਤੁਮੈ ਕਵਨ ਤਿਹਾਰੀ ਮਾਏ। ਅਕਰਾ ਛੰਦ। ਮਿਥਲਾਪੁਰ ਰਾਜਾ ਜਨਕ ਸੋ ਭਾਜਾ। ਤਿਹ ਸਿਸ ਸੀਤਾ
ਅਤ ਸੁ।
ਅਤ ਸੁਭ ਗੀਤਾ। ਸੋ ਬਨ ਆਏ ਤਿਹ ਹਮ ਜਾਏ ਹੈ ਦੋਇ ਭਾਈ ਸੁਨ ਰਘੁਰਾਈ। ਸੁਨ ਸੀ ਰਾਨੀ ਰਘੁਵਰ ਜਾਨੀ ਚਿਤ ਪਹਿਚਾਨੀ।